ਇਹ ਕਹਿੰਦੇ sukhbir badal ਨੇ ਦਸ ਕੱਢਤੇ। ਕੱਲ ਮੈਂ ਖਬਰ ਸੁਣੀ, sukhbir badal ਨੇ ਕਹਿੰਦੇ ਦਸ ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? ਦਸ ਕੀ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ, ਥੋੜਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ, ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ, ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਸੋ ਬਹੁਤ ਤੁਹਾਡਾ ਇਸ ਗੱਲੋਂ ਸਤਿਕਾਰ ਕਰਦਾ ਮੈਂ ਕਿ ਤੁਸੀਂ ਸਾਡੇ ਮੇਰੇ ਇਲਾਕੇ ਦੇ ਲੋਕ ਹੋ। ਜਦੋਂ ਮਰਜ਼ੀ ਆਪਣਾ ਪੁੱਤ ਸਮਝ ਕੇ, ਆਪਣਾ ਛੋਟਾ ਵੱਡਾ ਭਾਈ ਸਮਝ ਕੇ, ਜਦੋਂ ਮਰਜ਼ੀ ਮੈਨੂੰ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ। ਆਪਾਂ ਇਹਨਾਂ ਪਿੰਡਾਂ ਵਾਸਤੇ ਕਦੇ ਇਹਨਾਂ ਪਿੰਡਾਂ ਤੋਂ ਵੱਡੇ ਨਹੀਂ ਹੋ ਸਕਦੇ। ਕਹਿੰਦੇ ਬੰਦਾ ਕਦੇ ਵੀ ਜਿੱਥੇ ਮਰਜ਼ੀ ਪਹੁੰਚ ਜੇ, ਪਰ ਆਪਣੇ ਪੁਰਾਣੇ ਯਾਰਾਂ ਦੋਸਤਾਂ ਤੋਂ, ਪੁਰਾਣੇ ਟੀਚਰਾਂ ਤੋਂ ਔਰ ਪੁਰਾਣੇ ਆਪਣੇ ਸੱਭਿਆਚਾਰ ਤੋਂ ਵੱਡਾ ਨਹੀਂ ਹੋ ਸਕਦਾ ਕਦੇ ਵੀ। ਸੋ ਵੀਰੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ, ਪੌਣੇ ਦੋ ਲੱਖ ਤੇ ਮੀਤ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੇ ਗਏ ਇਹਨਾਂ ਨੂੰ, ਉਹਨੇ ਬੋਲਿਆ ਬੋਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ, ਹਿੰਦੀ ਨੂੰ ਪੈਂਦੇ ਆ, ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। chandumajra Hindi ਬੋਲਣ ਲੱਗ ਜਾਂਦਾ, ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ। ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਿਹਾ ਹੈ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਹੁਣ ਕੀ ਕਰੀਏ। हाँ मैडम जी अब सांप लांघ गया है, ली कूट रहे हैं। ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ। ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕਿਆ ਹੋਤਾ ਹੈ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤਾਂ ਨਹੀਂ ਹੈ, ਹੈ ਨਾ। ਮੈਡਮ ਜੀ ਜੋ ਸੁੱਖ ਛਾਜੂ ਕੇ ਚਵਾਰੇ ਬਲਖਣਾ ਬੁਖਾਰੇ, ਹੈ ਨਾ। ਮੈਂ ਕਿਹਾ ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ ਮੈਡਮ ਐਸਾ ਨਹੀਂ ਹੋਤਾ ਹੈ, कुत्ती और चोर रल चुके हैं और ये तो पंगा हो गया है पंजाब में। ਕਹਿੰਦੀ क्या हो गया ਮੈਨੂੰ ਬਤਾ ਦਿਓ। ਹੈਂ, ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋਂ ਕੁਝ, ਕੋਈ ਗਾਲ ਗੂਲ ਤਾਂ ਨਹੀਂ ਕੱਢ ਗਿਆ, ਹਨਾ। ਤੇ ਮੈਂ ਕਹਿੰਦਾ ਸੀ, ਮੈਂ ਕਿਹਾ ਜੀ ਗਾਲ ਤਾਂ ਨਹੀਂ ਕੱਢੀ, ਪਰ ਉਹ ਸਮਝ ਮੈਨੂੰ ਵੀ ਨਹੀਂ ਆਈ, ਹਿੰਦੀ ਇਹਦੀ ਆਪਦੀ ਹੋਈ ਹੈ, ਠੀਕ ਹੈ ਨਾ। ਕਾਹਦੇ ਵਾਸਤੇ ਪੰਗੇ ਲਈ ਜਾਂਦੇ ਜੋ ਨਹੀਂ ਬੋਲਣੀ ਆਉਂਦੀ ਉੱਥੇ? ਪੰਜਾਬੀ 'ਚ ਬੋਲ ਲਓ, ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ 'ਚ ਗੱਲ ਕਰਨੀ, ਬੋਲੋ ਪੰਜਾਬੀ 'ਚ। ਅਮੀਤ ਪੰਜਾਬੀ 'ਚ ਹੀ ਬੋਲਿਆ ਹੁਣ ਸਾਰੇ। ਉਹ ਹੁਣ ਰਾਜਾ ਵੜਿੰਗ ਚਲਿਆ ਗਿਆ, ਚੰਦੂਮਾਜਰੇ ਵਾਲੀ ਪਦਵੀ ਉਹਨੇ ਲੈ ਲਈ। ਵੀ ਹਿੰਦੀ ਤੈਨੂੰ ਨਹੀਂ ਆਉਂਦੀ ਨਾ ਬੋਲ ਯਾਰ।
ਉਹ ਉਹ ਹਿੰਦੀ ਚ ਪਿਆ ਨਿਕਲਦਾ, ਪਤਾ ਨਹੀਂ ਕੀ ਕਹਿੰਦਾ ਉਹ, ਹਨਾ? ਸੋ ਇਸ ਕਰਕੇ ਵੀਰੋ, ਇਹਨਾਂ ਨੂੰ ਪਤਾ ਹੀ ਨਹੀਂ ਆਪਦੀ ਭਾਸ਼ਾ ਦੀ ਵੈਲਿਊ ਦਾ। ਆਪਾਂ ਪੰਜਾਬੀ ਬੋਲੋ, ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ? ਕੋਈ ਕੋਈ ਕਿਸੇ ਗੱਲੋਂ ਕਮੀ ਹੈ? ਕੋਈ ਭਾਸ਼ਾ 'ਚ ਕਮੀ ਹੈ? ਆਰਟੀਫੀਸ਼ੀਅਲ ਇੰਟੈਲੀਜੈਂਸ, ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ, ਅਸੀਂ ਪੰਜਾਬੀ ਐਡ ਕਰਾ ਰਹੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ। ਹੁਣ ਮਿਲ ਕੇ ਕੰਮ ਕਰਾਂਗੇ। ਮੇਰੇ ਕੋਲੇ ਪਾਤਰ ਸਾਹਿਬ ਆਏ ਸੀ, ਚਲੋ ਦੁਨੀਆ 'ਚ ਨਹੀਂ ਰਹੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਂਗੇ। ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ ਸਾਰੇ ਮਿਲ ਕੇ, ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ, ਕਵੀ ਨੇ, ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ। ਸੋ ਇਹ ਆਪਣੀਆਂ, ਕਿਉਂਕਿ ਆਪਾਂ ਪੰਜਾਬੀ, ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ 'ਚ ਮਿਲੀਆਂ, ਜਦੋਂ ਦੁਨੀਆ ਤੋਂ ਜਾਣਾ ਹੈ ਵੈਣ ਵੀ ਪੰਜਾਬੀ 'ਚ ਪੈਣਗੇ। ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਹੈ, ਫਿਰ ਹੋਰ ਕਾਹਦੇ ਵਾਸਤੇ ਪੰਗਾ ਲੈਣਾ? ਹਾਂ, ਜਿੱਥੇ ਜ਼ਰੂਰਤ ਹੈ, ਕੋਈ ਨੈਸ਼ਨਲ ਲੈਵਲ ਦਾ ਮੁੱਦਾ, ਉੱਥੇ ਬੋਲ ਲਓ, ਉੱਥੇ ਹਿੰਦੀ ਬੋਲ ਲਓ, ਚਲੋ, ਹਨਾ, ਪਰ ਆਪਣੀ ਭਾਸ਼ਾ ਨੂੰ ਜ਼ਰੂਰ ਪਿਆਰ ਕਰੀਏ। ਸੋ ਇਸ ਕਰਕੇ ਅੱਜ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਮੈਂ ਸ਼ਹੀਦ ਊਧਮ ਸਿੰਘ ਜੀ ਨੂੰ, ਤੇ ਨਾਲ ਤੁਹਾਡੇ ਇੱਥੇ ਆਉਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਰਵਾਂਗੇ ਔਰ ਮੈਂ ਖੁਸ਼ੀਆਂ ਖੇੜਿਆਂ ਦੀ ਉਮੀਦ ਕਰਦਾ। ਪੰਜਾਬ ਵਸਦਾ ਰਹੇ, ਤੁਸੀਂ ਆਬਾਦ ਰਹੋ, ਜ਼ਿੰਦਾਬਾਦ ਰਹੋ। ਦੋ ਨਾਰੇ ਦੋਨੋਂ ਹੱਥ ਉੱਪਰ ਚੱਕ ਕੇ ਲਾ ਦਿਓ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲ ਜਾਊਗਾ। ਬੱਸ ਸਟੈਂਡ ਦਾ ਵੀ, ਹਾਂ, ਬੱਸ ਸਟੈਂਡ ਤੇ ਸਟੇਡੀਅਮ ਦਾ ਦੋਨਾਂ ਦਾ ਸਾਨੂੰ ਪ੍ਰੋਜੈਕਟ ਬਣਾ ਕੇ ਦੇ ਦਿਓ, ਜ਼ਰੂਰ ਕਰਾਂਗੇ। ਆਪਦੇ ਪਿੰਡ ਵਾਸਤੇ ਨਹੀਂ ਕਰਾਂਗੇ ਤਾਂ ਹੋਰ ਕਿੱਥੇ ਵਾਸਤੇ ਕਰਾਂਗੇ, ਠੀਕ ਹੈ ਨਾ? ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਮੈਨੂੰ ਤਾਂ ਪਤਾ ਜਦੋਂ ਬੱਸ ਸਟੈਂਡ ਚੋਂ ਬਾਹਰ ਨਿਕਲਦੇ ਕਿਤਾਬਾਂ ਦੀ ਦੁਕਾਨ ਸੀ, ਬਾਹਰ ਨਿਕਲਣ ਸਾਰ ਐਨ ਮੱਥੇ ਹਰੀ ਦਾ ਢਾਬਾ, ਉੱਥੋਂ ਸਮੋਸੇ ਖਾਂਦੇ ਹੁੰਦੇ ਸੀ, ਠੀਕ ਹੈ ਨਾ? ਸੋ ਪਾਪਾ ਨਾਲ ਹੀ ਸਾਡੇ ਪਿੰਡ ਵਾਲੇ ਭੰਮ, ਉਹਨਾਂ ਦੀ ਦੁਕਾਨ ਸੀ ਰੇਡੀਓ ਟੀਵੀ ਦੀ, ਹੈਨਾ? ਸੋ ਇਧਰਲੇ ਪਾਸੇ ਨਵੀਂ ਮਾਰਕੀਟ ਬਣੀ ਹੈ ਜਿਹੜੀ ਅੰਦਰ ਫੋਟੋਗ੍ਰਾਫਰ ਉੱਥੇ, ਨਾਲ ਹੀ ਥੋੜ੍ਹਾ ਜਿਹਾ ਅੱਗੇ ਜਾ ਕੇ ਸੱਜੇ ਹੋ ਕੇ ਸ਼ਮਸ਼ਾਨ ਘਾਟ 'ਚ ਬਹਿ ਕੇ ਗਾਣੇ ਗੁਣੇ ਵੀ ਲਿਖਦੇ ਰਹੇ ਹਾਂ। ਤੇ ਆਪਣਾ ਸੁਨਾਮ ਤਾਂ ਆਪਣਾ ਮੈਂ ਤਾਂ ਚੱਪਾ ਚੱਪਾ ਜਾਣਦੇ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਲਾ ਦਿਓ ਉੱਚੀ, ਕਿਉਂਕਿ ਸ਼ਹੀਦਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੂਗੀ, ਅੱਜ ਦੇ ਦਿਨ ਸਾਨੂੰ ਯਾਦ ਕਰ ਰਹੇ ਨੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇੰਨਾ ਪਿਆਰ ਸਤਿਕਾਰ ਮਾਣ ਦਿੱਤਾ। ਔਰ ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ ਔਰ ਲੇਡੀਜ਼ ਵੀ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਹੈ। ਡਿਪਟੀ ਕਮਿਸ਼ਨਰ ਸੰਗਰੂਰ, ਉਹਨਾਂ ਦਾ ਵੀ ਧੰਨਵਾਦ ਹੈ ਤੇ ਉਹ ਇੱਥੇ ਹੋਣਗੇ। ਕੋਈ ਜੇ ਕੋਈ ਮੰਗ ਪੱਤਰ ਜਾਂ ਕੁਝ ਹੋ ਦੇਣਾ, ਨੰਬਰ ਜ਼ਰੂਰ ਲਿਖ ਦਿਓ ਫੋਨ ਦਾ, ਤਾਂ ਕਿ ਤੁਹਾਡੇ ਨਾਲ ਕੋਈ ਗੱਲਬਾਤ ਕਰ ਸਕੇ। ਬਹੁਤ ਬਹੁਤ ਧੰਨਵਾਦ। ਬਹੁਤ।